ਹਾਂਜੀ ਸਰ, ਕਹਿੰਦੇ ਤੀਹ ਸਾਲ ਬਾਅਦ ਜਿਹੜਾ ਇਹ ਕਬੱਡੀ ਕੱਪ ਹੋ ਰਿਹਾ ਅੱਜ ਹਰਨਾਮਪੁਰੇ ਪਿੰਡ ਵਿਖੇ, ਜਿੱਥੇ ਤੁਸੀਂ ਪਹੁੰਚੇ ਹੋ, ਤੇ ਕੀ ਅਪੀਲ ਕਰਦੇ ਹੋ ਨੌਜਵਾਨ ਵੀਰਾਂ ਨੂੰ ਜੋ ਇਹ ਫਿਰ ਉਪਰਾਲਾ ਕੀਤਾ ਗਿਆ ਇਹਨਾਂ ਨੂੰ?
ਬਹੁਤ ਵਧੀਆ ਲੱਗਿਆ ਦੇਖ ਕੇ। ਜਿਹੜੇ ਮੁੰਡੇ ਅਸੀਂ ਪਹਿਲਾਂ ਦੇਖਦੇ ਸੀ ਵੀ ਇੰਨੇ ਲੰਬੇ ਸਮੇਂ ਤੋਂ ਇੱਥੇ ਹੋਇਆ ਨਹੀਂ ਇਹ ਟੂਰਨਾਮੈਂਟ, ਪਰ ਅੱਜ ਜਦੋਂ ਆਏ ਆ, ਅਸੀਂ ਜਾਂਦੇ ਹੋਏ ਇੱਕੋ ਗੱਲ ਕਹਿ ਕੇ ਜਾ ਰਹੇ ਹਾਂ ਵੀ ਹੁਣ ਅਗਲਾ ਟੂਰਨਾਮੈਂਟ ਕਦੋਂ ਕਰਾ ਰਹੇ ਹੋ? ਇੰਨਾ ਵਧੀਆ ਲੱਗਿਆ ਇੱਥੇ ਆ ਕੇ। ਬਹੁਤ ਵਧੀਆ ਅਰੇਂਜਮੈਂਟ ਤੇ ਜੋਸ਼ ਦੇਖੋ ਤੁਸੀਂ ਮੁੰਡਿਆਂ ਦਾ, ਕਾਬਿਲੇ ਤਾਰੀਫ, ਬਹੁਤ ਵਧੀਆ।
ਲੱਗਦਾ ਕਿ ਯੂਥ ਵੱਲੋਂ ਜਿਹੜਾ ਤੇ ਐਨ ਆਰ I ਵੀਰਾਂ ਵੱਲੋਂ ਜਿਹੜਾ ਵਧੀਆ ਉਪਰਾਲਾ ਕੀਤਾ ਗਿਆ।
ਕਿਵੇਂ ਜੀ?
ਜਿਹੜਾ ਐਨ ਆਰ I ਵੀਰਾਂ ਵੱਲੋਂ ਵੀ ਇਹ ਉਪਰਾਲਾ ਕੀਤਾ ਗਿਆ, ਕਹਿੰਦੇ ਕਾਫੀ ਸਮੇਂ ਬਾਅਦ ਇੱਥੇ ਆਏ ਆ ਤੇ ਆਏ ਜਿਹੜਾ ਫਿਰ ਇਹ ਰੀਤ ਸ਼ੁਰੂ ਹੋਈ ਆ ਇਹ।
ਬਿਲਕੁਲ ਜੀ ਬਿਲਕੁਲ, ਦੇਖੋ ਇਹੀ ਚੀਜ਼ਾਂ ਵਾਪਸ ਖਿੱਚ ਆਪਣੇ ਇੱਥੇ ਸ਼ੁਰੂ ਕਰਨਗੀਆਂ। ਕਬੱਡੀ ਤਾਂ ਆਪਣੇ ਪੰਜਾਬ ਦੀ ਤੁਸੀਂ ਕਹਿ ਲਓ ਜੜਾਂ ਜੜਾਂ ਨੇ ਇਹ। ਇੱਥੋਂ ਪਤਾ ਲੱਗਦਾ ਵੀ ਸਾਡੇ ਪੰਜਾਬ 'ਚ ਜਦੋਂ ਮਾਰਦੇ ਆ ਨਾ ਥਾਪੀ, ਜ਼ੋਰ ਦਿਖਾਉਂਦੇ ਨੇ, ਉਹ ਪਤਾ ਲੱਗਦਾ ਵੀ ਇਹ ਨੇ ਪੰਜਾਬੀ। ਹੌਲੀ ਹੌਲੀ ਕਰਕੇ ਇੱਥੇ ਹੁਣ ਇੰਨੇ ਸਮੇਂ ਬਾਅਦ ਜਦੋਂ ਸ਼ੁਰੂ ਹੋਇਆ, ਮੁੰਡੇ ਜਿਹੜੇ ਰਹਿ ਗਏ ਐਤਕੀ, ਜਿਹੜੇ ਵੀਰ ਨਹੀਂ ਆ ਪਾਏ, ਉਹਨਾਂ ਨੇ ਅਗਲੀ ਵਾਰ ਜ਼ਰੂਰ ਪਹੁੰਚਣਾ ਤੇ ਬਹੁਤ ਵਧੀਆ ਲੱਗਿਆ। ਅਗਲਾ ਪ੍ਰੋਗਰਾਮ ਦੀ ਤਿਆਰੀਆਂ, ਅਸੀਂ ਬਾਈ ਦੇ ਨਾਲ ਰਵਾਂਗੇ, ਪੂਰਾ ਸਪੋਰਟ ਕਰਾਂਗੇ, ਜਿੱਥੇ ਜਿੱਥੇ ਲੋੜ ਪਊਗੀ ਉੱਥੇ ਉੱਥੇ ਖੜਾਂਗੇ।
ਨੇ ਜੀ ਇੱਥੇ ਸਪੋਰਟ ਕਰਨ ਦੇ ਲਈ ਯੂਥ ਦੀ।
ਹਾਂਜੀ, ਇਹ ਪਰਮਵੀਰ ਮੇਰੇ ਇੱਕ ਕਹਿ ਇੱਕ ਵਾਰ ਕਹਿਣ ਤੇ ਉਰੇ ਪਹੁੰਚੇ ਆ ਜੀ, ਮੈਨੂੰ ਬਹੁਤ ਖੁਸ਼ੀ ਹੈ ਤੇ ਮੇਰਾ ਭਰਾ ਹੈ ਇਹ, ਤੇ ਮੈਂ ਇਹਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਰੇ ਆਇਆ, ਇਹਨੇ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਸਾਨੂੰ ਆਸ਼ਵਾਸਨ ਵੀ ਦਵਾਇਆ ਕਿ ਅਗਲੀ ਵਾਰ ਤੋਂ ਖੇਡਾਂ ਹੋਰ ਵਧੀਆ ਅਸੀਂ ਕਰਵਾਈਏ, ਤੇ ਇਹਨਾਂ ਦੀ ਸਾਨੂੰ ਪੂਰੀ ਸਪੋਰਟ ਹੈ। ਇਹਨਾਂ ਕਰਕੇ ਹੀ ਸਾਡਾ ਖੇਡ ਮੇਲਾ ਨੇਪਰੇ ਚੜਿਆ ਜੀ, ਸਿਰੇ ਚੜਿਆ। Thank you ਜੀ।
ਅੱਜ ਜਿਹੜਾ ਤਿੰਨ ਦਿਨਾਂ ਦਾ ਜਿਹੜਾ ਟੂਰਨਾਮੈਂਟ ਸੀ, ਅੱਜ ਫਾਈਨਲ ਮੁਕਾਬਲੇ ਹੋ ਰਹੇ ਆ ਜੀ, ਕਿਸ ਤਰ੍ਹਾਂ ਦੇ ਮੁਕਾਬਲੇ ਅੱਜ, ਉਹਦੇ ਬਾਰੇ ਜੀ?
ਪਿੰਡ ਦੇ ਫਾਈਨਲ ਮੁਕਾਬਲੇ ਹੋ ਤਾਂ ਥੋੜੇ ਜਿਹਾ ਲੇਟ ਗਏ, ਪਰ ਹੋਏ ਬਹੁਤ ਵਧੀਆ, ਅਸੀਂ ਬਹੁਤ ਖੁਸ਼।
ਕਿਸ ਤਰ੍ਹਾਂ ਚੱਲ ਰਿਹਾ ਜੀ ਟੂਰਨਾਮੈਂਟ ਹੁਣ?
ਹੈਂ?
ਹੁਣ ਕਿਸ ਤਰ੍ਹਾਂ ਚੱਲ ਰਿਹਾ ਜੀ ਟੂਰਨਾਮੈਂਟ ਜਿਹੜਾ? ਕਾਫੀ ਸਮਾਂ ਹੋ ਗਿਆ।
ਟੂਰਨਾਮੈਂਟ ਬਹੁਤ ਵਧੀਆ ਚੱਲ ਰਿਹਾ, ਬਿਨਾਂ ਕਿਸੇ ਲੜਾਈ ਤੋਂ। ਸਾਰੇ ਲੋਕ ਬਹੁਤ ਖੁਸ਼ ਨੇ, ਆਲੇ ਦੁਆਲੇ ਦੇ ਨਗਰ, ਆਲੇ ਦੁਆਲੇ ਦੀਆਂ ਪੰਚਾਇਤਾਂ ਸਾਰੀਆਂ ਨੇ, ਤੇ ਅਸੀਂ ਬਹੁਤ ਖੁਸ਼।
ਸਪੈਸ਼ਲ ਆਏ ਹੋ ਜੀ ਯੂ ਐਸ ਏ ਤੋਂ ਟੂਰਨਾਮੈਂਟ ਕਰਾਉਣ?
ਇਸ ਵਾਰੀ ਉਹਦਾ ਆਏ ਤਾਂ ਸਡਨਲੀ ਸੀ, ਪਰ ਪਿੰਡ ਵਾਲਿਆਂ ਨੇ ਕਿਹਾ ਵੀ ਯਾਰ ਤੁਸੀਂ ਇਸ ਵਾਰੀ ਆਏ ਹੋ ਵੀ ਟੂਰਨਾਮੈਂਟ ਕਰਵਾ ਕੇ ਜਾਇਓ। ਅਸੀਂ ਕਿਹਾ ਵੀ ਠੀਕ, ਇਸ ਕਰਕੇ ਸਡਨਲੀ ਪ੍ਰੋਗਰਾਮ।
ਹਾਂਜੀ ਬਾਈ ਜੀ, ਇੱਧਰ ਦਾ। ਹਾਂਜੀ।
ਬਲਾਮ ਸਿੰਘ ਕੋਈ ਨਹੀਂ।
ਇਹ ਐਨ ਆਰ I ਭਰਾਵਾਂ ਦਾ ਜੀ ਜਿਹੜਾ ਟੂਰਨਾਮੈਂਟ ਕਰਾਇਆ, ਬਹੁਤ ਜ਼ਿਆਦਾ ਧੰਨਵਾਦ। ਇਹ ਟੂਰਨਾਮੈਂਟ ਪਹਿਲਾਂ ਬੱਤੀ ਸਾਲ ਪਹਿਲਾਂ ਵੀ ਇਹੀ ਪਾਰਟੀ ਨੇ ਕਰਾਇਆ ਸੀ। ਮੀਨਸ ਕਿ ਇਹਨਾਂ ਨੇ ਕਰਾਇਆ। ਐਨ ਆਰ I ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ, ਤੇ ਪ- ਪੰਚਾਇਤ ਦਾ, ਨਗਰ ਪੰਚਾਇਤ ਦਾ ਬਹੁਤ ਜ਼ਿਆਦਾ।
Thank you. ਇਸ ਤੋਂ ਵੀ ਵੱਡੇ ਨਾਮ ਰੱਖੇ?
ਅਗਲੇ ਸਾਲ ਇਦੋਂ ਡਬਲ ਕਰਾਂਗੇ। ਇਹ ਮਾੜਾ ਜਿਹਾ ਆਵਾਜ਼ ਕਰਨਗੇ, ਅਸੀਂ ਇਹਨਾਂ ਦੇ ਨਾਲ ਆ। ਪੈਸਿਆਂ ਦੀ ਨਹੀਂ ਕੋਈ ਪ੍ਰੋਬਲਮ, ਮੂਹਰੇ ਹੋ ਕੇ ਕੰਮ ਚਲਾਉਣ ਦੀ ਪ੍ਰੋਬਲਮ ਆ, ਕਿਉਂਕਿ ਜਿਨ੍ਹਾਂ ਨੇ ਪਿੱਛੇ ਬੰਦ ਕਰਤਾ ਤਾਂ ਉਹ ਵਧੀਆ ਨਹੀਂ ਕੀਤਾ। ਹੁਣ ਹੁਣ ਅਸੀਂ ਹੁਣ ਅਸੀਂ ਲਗਾਤਾਰ ਜਿੰਨੇ ਚਿਰ ਜੰਗ ਬਲਾ- ਬਲਾਡਾ ਜਿਹੜਾ ਮੂਹਰੇ ਆ ਕੇ ਕੁਛ ਕੋਈ ਵੀ ਕੰਮ ਕਰੂਗਾ, ਖਾਸ ਕਰ ਸਕੂਲ ਦਾ ਤੇ ਖੇਡਾਂ ਦਾ, ਅਸੀਂ ਨਾਲ।
ਧੰਨਵਾਦ ਜੀ। ਪੰਜ ਸਾਹਿਬ, ਅੱਜ ਜਿਹੜਾ ਪਿੰਡ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਜੀ, ਉੱਥੇ ਕਿ ਮਹਿਲਾਵਾਂ ਵੀ ਪਹੁੰਚੀਆਂ ਨੇ, ਮਹਿਲਾ ਸ਼ਕਤੀ ਵੀ ਪਹੁੰਚੀ ਹੈ ਇਸ ਟੂਰਨਾਮੈਂਟ ਨੂੰ ਦੇਖਣ ਦੇ ਲਈ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਦਾ ਮਾਣਯੋਗ ਸ਼ਖਸੀਅਤ ਆ ਸਾਡੇ ਐਨ ਆਰ I ਵੀਰ ਸਰਦਾਰ
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਟੂਰਨਾਮੈਂਟ ਬਾਰੇ?
ਬਹੁਤ ਵਧੀਆ ਜੀ ਦੇਖੋ ਹੋਇਆ, ਸਾਨੂੰ ਬਹੁਤ ਖੁਸ਼ੀ ਹੋਈ ਹੈ ਟੂਰਨਾਮੈਂਟ ਕਰਾ ਕੇ।
ਕਮਲਜੀਤ ਸਿੰਘ ਜੀ ਸਰਪੰਚ ਸਾਹਿਬ, ਅਜੀਤ ਸਿੰਘ ਜੀ ਯੂ ਐਸ ਏ, Harbans Singh ji U S A, Narinderpal Singh ji U S A, Charanjit Singh ji U S A,
ਸਾਡੀਆਂ ਭੈਣਾਂ ਵੀ ਆਈਆਂ, ਸਾਡੇ ਵੀਰ ਵੀ ਆਏ, ਸਭ ਬਹੁਤ ਵਧੀਆ ਸਾਥ ਨਿਭਾਇਆ। ਗਾਹਾਂ ਵਾਸਤੇ ਅਸੀਂ ਬਹੁਤ ਵਧੀਆ, ਜੇ ਸਾਡੇ ਨਾਲ ਇੱਕ ਨੇ ਮਿਲ ਕੇ ਚੱਲਣਗੇ, ਬਹੁਤ ਵਧੀਆ ਕਰਾਵਾਂਗੇ programme ਜੀ।
ਅੱਗੇ ਤੋਂ ਵੀ ਹਰੇਕ ਸਾਲ ਕਰਵਾਏ ਜਾਣਗੇ ਜੀ ਇਹੋ ਜਿਹੇ ਟੂਰਨਾਮੈਂਟ?
Talvir Singh ji U S A, ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਆ।
ਹਾਂਜੀ ਹਾਂਜੀ।
ਸੋ ਕੋਈ ਨਾ ਕਰਦੇ ਆ
ਅੱਜ ਹਰਨਾਮਪੁਰੇ ਪਿੰਡ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋ ਰਿਹਾ, ਜਿਹਦੇ ਵਿੱਚ ਬਹੁਤ ਉੱਚ ਕੋਟੀ ਦੇ ਜਿਹੜੇ ਖਿਡਾਰੀ ਪਹੁੰਚੇ ਹੋਏ ਨੇ। ਬਹੁਤ ਵਧੀਆ ਵਧੀਆ ਟੀਮਾਂ ਤੇ ਗਾਇਕ ਕਲਾਕਾਰ ਵੀ ਆਤਮਾ ਬੁੱਢੇ ਵਾਲੀ ਤੇ ਬੀਬੀ ਐਸ ਕੌਰ ਪਹੁੰਚੇ ਹੋਏ ਨੇ। ਸਾ ਮੇਲਾ ਸਿਰੇ ਤੇ ਜੋਬਨ ਤੇ ਭਰ ਗਿਆ। ਇਸ ਏਰੀਏ ਦਾ ਜੇ ਕਹੀਏ ਤਾਂ ਸਾਰਿਆਂ ਨਾਲੋਂ ਵਧੀਆ ਮੇਲਾ ਇਹ ਅੱਜ ਲੱਗਿਆ, ਕਿਉਂਕਿ ਪਿਛਲੇ ਪੰਦਰਾਂ ਵੀਹ ਸਾਲ ਤੋਂ ਬੰਦ ਸੀ। ਸਾਰੇ ਐਨ ਆਰ I ਵੀਰਾਂ ਦੇ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਮੇਲਾ ਅਸੀਂ ਮਨਾ ਰਹੇ ਹਾਂ। ਇੱਕ ਬਹੁਤ ਸ਼ਾਨਦਾਰ ਤੁਸੀਂ ਦੇਖ ਰਹੇ ਹੋ, ਅਜੇ ਵੀ ਰਾਤ ਦੇ ਅੱਠ ਵਜੇ ਹੋਏ ਨੇ, ਪੰਡਾਲ ਪੂਰਾ ਭਰਿਆ, ਟੀਮਾਂ ਸੱਤ ਮੁੱਕ ਨਹੀਂ ਰਹੀਆਂ, ਇੰਨੀਆਂ ਜ਼ਿਆਦਾ ਆਈਆਂ ਨੇ। ਇਸ ਕਰਕੇ ਅਸੀਂ ਸਾਰੀ ਕਲੱਬ ਨੂੰ, ਨਗਰ ਨਿਵਾਸੀਆਂ ਤੇ ਖਿਡਾਰੀਆਂ ਨੂੰ ਮੈਂ ਆਪਣੇ ਵੱਲੋਂ ਤੇ ਨਗਰ ਪੰਚਾਇਤ ਵੱਲੋਂ, ਹਰਨਾਮਪੁਰੇ ਸਾਰੇ ਵਾਸੀਆਂ ਵੱਲੋਂ ਵਧਾਈ ਦਿੰਦਾ। ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਾਰੇ ਨਗਰ ਪੰਚਾਇਤ, ਸਪੋਰਟਸ ਕਲੱਬ ਹਰਨਾਮਪੁਰਾ ਅਤੇ ਸਾਰੇ ਨਗਰ ਨਿਵਾਸੀ ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਬਾਹਰੋਂ ਤਾਂ ਅਸੀਂ ਪੈਸੇ ਦੀ ਸਪੋਰਟ ਕਰਦੇ ਹਾਂ, ਪਰ ਇਹਨਾਂ ਨੇ ਜੋ ਕਰਕੇ ਦਿਖਾਤਾ, ਐਤਕੀ ਬਹੁਤ ਹੀ ਖੁਸ਼ ਹਾਂ ਅਸੀਂ। ਤੇ ਗਾਹਾਂ ਨੂੰ ਮਾ- ਇੱਕ ਵਾਰ ਆਵਾਜ਼ ਮਾਰਨਗੇ, ਅਸੀਂ ਸਾਰਾ ਸਾਰੇ ਇਹਨਾਂ ਦੇ ਨਾਲ ਆ ਕੇ ਖੜਾਂਗੇ ਜਦੋਂ ਵੀ। ਅ, ਬਹੁਤ ਦੇਰ ਬਾਅਦ ਇਹ ਸਾਨੂੰ ਦੇਖਣ ਨੂੰ ਮਿਲਿਆ ਵੀ ਇੰਨਾ ਇਕੱਠ ਹੋਇਆ ਤੇ ਸਾਡੇ ਪੁਰਾਣੇ ਜਿਹੜੇ ਖੇਡ ਕਲਾ- ਖੇਡਾਂ ਜਿਹੜੀਆਂ ਸੀ ਬੰਦ ਹੋ ਗਈਆਂ ਸੀ, ਉਹਨਾਂ ਨੂੰ ਸੁਰਜੀਤ ਕੀਤਾ ਇਹਨਾਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ, ਨਗਰ ਨਿਵਾਸੀਆਂ ਦਾ, ਪੰਚਾਇਤ ਦਾ ਤੇ ਸਪੋਰਟਸ ਕਲੱਬ ਦਾ, ਖਾਸ ਕਰ ਸਪੋਰਟਸ ਕਲੱਬ ਦੇ ਯੰਗ ਮੁੰਡਿਆਂ ਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ। Thank you.
Walia Sahib, final ਮੁਕਾਬਲਾ ਸ਼ੁਰੂ ਹੋਣ ਵਾਲਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਉਤਸ਼ਾਹ ਹੈਗਾ ਇਸ ਸਮੇਂ?
ਦੇਖੋ, ਸਾਡੇ ਮੈਚ
ਸਤਾਹਠ ਹਜ਼ਾਰ ਫਸਟ ਟੀਮ ਨੂੰ ਆ, ਸੈਕੰਡ ਟੀਮ ਨੂੰ ਇਕਤਾਲੀ ਹਜ਼ਾਰ।
ਉਹ ਵੀ ਸਾਡੇ ਪ੍ਰਾਜੋਤ ਮੰਡ ਭੁੱਟੇ ਵਾਲਾ ਹੈ,
ਵੇਟ ਕਰ ਰਹੇ ਪਲੇਅਰਾਂ ਦੀ ਆਉਣ ਤੇ ਉਦੋਂ ਬਾਅਦ ਆਤਮਾ ਸਿੰਘ ਬੁੱਢੇ ਵਾਲੀ ਰੈਡੀ ਆ।
ਦਰਸ਼ਕ ਵੀ ਪਹੁੰਚਿਆ, ਇਨਾਮ ਵੀ ਦਿੱਤੇ ਗਏ ਦਰਸ਼ਕਾਂ ਲਈ।
ਦਰਸ਼ਕਾਂ ਲਈ ਇਹੀ ਸੀ ਲਾਟਰੀ ਪਾਉਣ ਲੱਗਿਆ, ਫ੍ਰੀ ਦੋ ਸਾਈਕਲ ਦਿੱਤੇ।
ਭਾਈ ਜੀ, ਉਹ ਵੀ ਖੇਡ ਕੇ ਗਏ ਜੀ ਹੁਣ।
ਕੋਈ ਗੱਲ ਨਹੀਂ, ਤੁਸੀਂ ਟਾਈਮ ਠੀਕ ਆ।
ਪਹਿਲਾ ਨਾਮ ਕੀ ਹੈਗਾ ਜੀ ਅੱਜ? ਪਹਿਲਾ ਨਾਮ?
ਪਹਿਲਾ ਨਾਮ ਇਕਾਹਠ ਹਜ਼ਾਰ ਆ, ਛੇ ਹਜ਼ਾਰ ਅਸੀਂ ਹੋਰ ਐਕਸਟਰਾ ਐਡ ਕਰਤਾ ਵਿੱਚ ਉਹਦੇ।
ਪ੍ਰੋਗਰਾਮ ਸ਼ੁਰੂ ਕਰਨਾ ਦੇਤਾ ਇਹਨਾਂ ਨੇ, ਖੇਡਣਾ ਤਾਂ ਆ ਜਾਂ ਨਹੀਂ।
ਆਤਮਾ ਬੁੱਢੇ ਦੇ ਪਿਆਰ ਬੈਠਾ ਬਸ ਮੈਚ ਹੋ ਜਵੇ ਖਤਮ ਫਿਰ।
ਭਾਈ ਫਿਰ ਕੱਲ ਆਤਮਾ ਬੁੱਢੇ ਵਾਲੇ ਵੀ ਸੱਦ ਲੈਣਾ ਸੀਗਾ ਜੀ।
ਬਸ ਠੀਕ ਹੈ ਯਾਰ, ਤੂੰ ਛੱਡ ਦੇ।
ਠੀਕ ਹੈ ਜੀ।
ਮੈਂ ਕਹਿੰਦਾ ਮੈਂ ਕਰਾ ਦੂੰ, ਕੋਈ ਨਹੀਂ, ਉਹ ਅੱਜ ਇੱਥੇ ਹੈਗਾ, ਅੱਜ ਉਹ ਕਰਾ ਦੂ, ਅੱਗੇ ਤਾਂ ਮੈਂ ਕਰਾਉਂਦਾ ਰਿਹਾ, ਅਮਰੀਕਾ ਦਾ ਮੈਂ ਕਰਾਉਂਦਾ ਆ। ਧਾਲੀਵਾਲ ਨੂੰ ਕਹੋ, ਹੁਣੇ ਕਹੋ, ਕਹਿ ਦੋ।
ਕਹਿ ਦਿੰਦੇ।
ਕਿਹੜੇ ਟਾਈਮ ਦੇ ਉਹਨਾਂ ਨੂੰ ਦੇਖਦੇ ਆ।
ਓਏ ਅੱਧਾ ਘੰਟਾ ਹੋ ਗਿਆ ਹੁਣ।
ਸਹੀ ਕਹਿੰਦੇ ਅਸੀਂ ਇੱਕ ਮਿੰਟ ਦੀ ਤੋਂ ਬਾਅਦ ਪੰਜ ਪੰਜ ਹਜ਼ਾਰ ਰੁਪਇਆ ਕੱਟ ਲੈਣਾ, ਫਿਰ ਸਾਨੂੰ ਕਿਹੋ ਨਾ ਸਾਡੇ।
ਦੀਪ ਬੋਬੀ ਤੇ ਪਰਮਵੀਰ ਰਿੰਕੂ ਜੀ, ਇਹਨਾਂ ਤਿੰਨਾਂ ਭਰਾਵਾਂ ਵੱਲੋਂ ਇਕਵੰਜਾ ਸੌ ਰੁਪਏ ਦਾ ਸਪੈਸ਼ਲ ਇਨਾਮ ਹੋਵੇਗਾ ਮੇਰੇ ਵੀਰੋ। ਬਹੁਤ ਵਧੀਆ। ਹਾਂ, ਕੱਢ ਲਓ ਪਰਚੀ ਜੇਬ ਦੇ ਵਿੱਚੋਂ। ਮਹਿੰਦਰਪਾਲ ਜੀ, ਕੁਲਵੀਰ ਸਿੰਘ ਜੀ, ਚੱਕ ਦੇ ਇੱਕ ਪਰਚੀ ਤੁਸੀਂ, ਇੱਕ ਪੰਦਰਾਂ ਅੰਕ ਮਰਿੰਦਰਪਾਲ ਜੀ ਵਿੱਚ ਕਰਾਂਗੇ। ਸਾਈਕਲ ਦੀ ਪਹਿਲੀ ਪਰਚੀ ਇੰਦਰਜੀਤ ਸਿੰਘ ਸਾਹਿਬ ਅਮਰਜੀਤ, ਪਿੰਡ ਰਤਨਾ, ਉਹਨਾਂ ਨੇ ਸਾਈਕਲ ਨਿਕਲਿਆ ਜੀ, ਉਹ ਆ ਕੇ ਸਾਈਕਲ ਲੈ ਜਾਣਗੇ, ਇੱਥੇ ਹੈਗੇ ਨੇ। ਮੈਂ ਵੀ ਮੈਂ ਭਲਵਾਨ ਦੀ ਮੈਂ ਕਹਾ ਤਾੜੀ ਮਾਰ ਲਓ, ਮੁਬਾਰਕਾਂ ਮੁਬਾਰਕਾਂ। ਆ ਪਰਚੀਆਂ ਹਿਲਾ ਹਿਲਾ ਕੇ ਕੱਢ ਲਿਓ।
ਬਾਈ ਮੋਨੂ, ਬਾਈ ਇੰਦਰਜੀਤ ਨੂੰ ਸਾਈਕਲ ਅੱਚਰ ਵਾਲਾ ਵੀ ਨਿਕਲਿਆ ਸੀਗਾ, ਅੱਜ ਵੀ ਨਿਕਲਿਆ ਆ।
ਕਿਆ ਬਾਤ ਹੈ, ਮੁਬਾਰਕਾਂ, ਵਧਾਈਆਂ ਹੋ ਗਈਆਂ ਫਿਰ ਤਾਂ ਇੰਦਰਜੀਤ ਬਾਈ। ਦੂਜੀ ਪਰਚੀ ਬਿੱਟੂ ਲਾਟੋ, ਇਹ ਰੈਫਰੀ ਨਿਕਲਿਆ ਜਾਂ ਇੰਦਰਜੀਤ ਕਹਿੰਦਾ ਵੀ ਇਹ ਸਾਈਕਲ ਲਾਟੇ ਵਾਲੇ ਮੋੜ ਨੂੰ ਸਨਮਾਨ ਕਰ ਦਿਓ। ਬਿੱਟੂ ਏਰੀਆ ਦਾ ਹੈਟ੍ਰਿਕ ਹੋ ਗਈ ਅੱਜ ਬਾਈ, ਤਾੜੀਆਂ ਮਾਰੋ ਸਾਡੇ ਵੱਡੇ ਭਾਈ ਦੇ ਲਈ। ਇਹ ਵੀਰ ਨੇ ਅੱਜ ਤੀਜੀ ਵਾਰੀ ਮੋਟਰਸਾਈਕਲ ਨਿਕਲਿਆ ਤੇ ਉਹ ਸੌਰੀ ਸਾਈਕਲ ਨਿਕਲਿਆ ਤੇ ਜੀ ਸਰਪੰਚ ਜੀ, ਉਹ ਸਾਡਾ ਇੰਦਰਜੀਤ ਆ। ਵਧੀਆ ਲੱਗਿਆ, ਤਾੜੀ ਮਾਰ ਦੋ ਪ੍ਰਵਣ ਕਰੋ ਤੇ ਇੰਦਰਜੀਤ ਹੀ ਬੈਠ ਕੇ ਗੇੜਾ ਲਊਗਾ ਸਾਈਕਲ ਤੇ ਇੰਦਰਜੀਤ ਹੀ। ਵਾਹ, ਬਿੱਟੂ ਲਾਟੇ ਵੀ ਲਾਵੇ ਸਾਈਕਲ, ਬਿੱਟੂ ਲਾ ਵੀ ਗਰਾਊਂਡ ਤੇ ਜਿੱਥੇ ਜਿੱਥੇ ਵੀ ਵੀਰ ਲੰਘਣਗੇ ਤਾੜੀਆਂ ਰੁਕਣੇ ਨਹੀਂ ਚਾਹੀਦੀਆਂ, ਤਾੜੀਆਂ ਰੁਕਣੇ ਨਹੀਂ ਚਾਹੀਦੀਆਂ।
ਬਾਈ ਇੱਕ ਵਾਰੀ ਤਾੜੀ ਮਾਰ ਦਿਓ ਸਾਰੇ ਵੀ। ਇਹ ਤੇ ਕਿਸੇ ਦਾ ਮੈਂ ਕਿਸੇ ਦੀ ਵੀ ਜਿਹੜੀ ਕਦੋਂ
ਕਿਉਂਕਿ ਇੱਧਰ ਰੰਗਾ ਰੰਗ ਆਤਮਾ ਖੁੱਟੀ ਵਾਲੀ ਦਾ ਖਾੜਾ ਉਹ ਤੋਂ ਬਾਅਦ ਲੱਗਣਾ। ਸਾਡੇ ਐਨ ਆਰ I ਵੀਰਾਂ ਦੇ ਵੱਲੋਂ, ਕਮੇਟੀ ਦੇ ਵੱਲੋਂ ਬੇਨਤੀ ਆ, ਆਓ ਜੀ ਜਲਦੀ ਦੇ ਨਾਲ। ਬਿੱਟੂ ਬਾਈ, ਥੋੜੀ ਥੋੜੀ ਸਾਊਂਡ। ਅੱਜ ਦੇ ਕਬੱਡੀ ਕੱਪ ਦਾ ਸੁਪਰ ਫਾਈਨਲ, ਜਿਹਨੂੰ ਜਿਹਨੂੰ ਇੰਤਜ਼ਾਰ ਆ, ਇੱਕ ਵਾਰ ਕਲੱਬ ਦੇ ਜਾਂਦੇ ਤਾੜੀਆਂ ਤੇ ਲਲਕਾਰਾ ਪੱਟਾ ਸਾਰਾ ਬੰਦਾ ਖੜਕ ਗਿਆ ਫਾਈਨਲ। ਕਮਲਜੀਤ ਪ੍ਰਧਾਨ ਸਰਪੰਚ ਸਾਹਿਬ ਨੂੰ ਵੱਡੀਆਂ ਮੁਬਾਰਕਾਂ ਨੇ ਭਾਈ।